ਤੇ ਜ਼ਹਿਰੀਲੀ ਸ਼ਰਾਬ ਵਿਰੁੱਧ ਪੰਜਾਬ ਦੀ ਲੜਾਈ ਨੂੰ ਅੱਜ ਵੱਡੀ ਸਫਲਤਾ ਮਿਲੀ ਹੈ। ਇਸ ਲੜਾਈ ਤਹਿਤ ਮਹੱਤਵਪੂਰਨ ਕਦਮ ਚੱਕਦਿਆਂ ਪਟਿਆਲਾ ਜ਼ਿਲ੍ਹਾ ਪੁਲਿਸ ਨੇ ਅਬਕਾਰੀ ਵਿਭਾਗ ਨਾਲ ਮਿਲ ਕੇ ਛੇ ਸੌ ਲੀਟਰ ਮੀਥਾਨੌਲ ਕੈਮੀਕਲ ਦੀ ਵੱਡੀ ਖੇਪ ਜ਼ਬਤ ਕਰਨ ਵਿੱਚ ਵੱਡੀ ਸਫਲਤਾ ਹਾਸਲ ਕੀਤੀ ਹੈ। ਇਸ ਫੜੇ ਗਏ ਮੀਥਾਨੌਲ ਕੈਮੀਕਲ ਦੀ ਵਰਤੋਂ ਨਾਜਾਇਜ਼ ਸ਼ਰਾਬ ਦੇ ਉਤਪਾਦਨ ਵਿੱਚ ਕੀਤੇ ਜਾਣ ਦਾ ਸ਼ੱਕ ਹੈ। ਇਹ ਖੁਲਾਸਾ ਪਟਿਆਲਾ ਦੇ ਜ਼ਿਲ੍ਹਾ ਪੁਲਿਸ ਮੁਖੀ ਵਰੁਣ ਸ਼ਰਮਾ ਨੇ ਕੀਤਾ। ਬਾਬਾ ਬੰਦਾ ਸਿੰਘ ਬਹਾਦਰ ਸ਼ੰਭੂ ਬਨੂੜ ਰੋਡ ਤੇ ਤੇਪਲਾ ਪੁਲਿਸ ਚੌਂਕੀ ਨੇੜੇ ਫੜੇ ਗਏ ਟਰੱਕ ਕੋਲ ਪ੍ਰੈਸ ਕਾਨਫਰੰਸ ਦੌਰਾਨ ਐਸਐਸਪੀ ਵਰੁਣ ਸ਼ਰਮਾ ਨੇ ਕੀ ਦੱਸਿਆ, ਆਓ ਸੁਣਦੇ ਹਾਂ ਸ਼ੰਭੂ ਤੋਂ ਰਜਿੰਦਰ ਸਿੰਘ ਮੋਹੀ ਦੀ ਵਿਸ਼ੇਸ਼ ਰਿਪੋਰਟ।
ਦੇਖੋ, ਅੱਜ ਇੱਕ ਬਹੁਤ ਮਹੱਤਵਪੂਰਨ ਜਿਹੜੀ ਆ ਰਿਕਵਰੀ ਹੋਈ ਹੈ। ਮਾਨਯੋਗ ਡੀਜੀਪੀ ਪੰਜਾਬ ਦੇ ਦਿਸ਼ਾ ਨਿਰਦੇਸ਼ ਹੇਠ ਜਿਹੜਾ, ਜਿਵੇਂ ਕਿ ਅੱਜ ਆਪਾਂ ਨੂੰ ਪਤਾ ਆ ਕਿ ਅੰਮ੍ਰਿਤਸਰ ਏਰੀਏ 'ਚ ਸਵੇਰੇ ਅੱਜ ਇੱਕ ਬਹੁਤ ਹੀ ਮੰਦਭਾਗੀ ਘਟਨਾ ਨੇ ਜਿਹੜਾ ਅੰਜਾਮ ਲਿਆ, ਜਿਹਦੇ 'ਚ ਅ, ਕੋਈ ਅਠਾਰਾਂ ਕੁ ਲੋਕਾਂ ਦੀ ਅ, ਜਿਹੜੀ ਸਪੂਰੀਅਸ ਲਿਕਰ ਹੁੰਦੀ ਆ, ਉਹ ਪੀਣ ਕਰਕੇ ਉਹਨਾਂ ਦੀ ਮੌਤ ਹੋਈ ਹੈ। ਤੇ ਸਵੇਰੇ ਸਾਨੂੰ ਬਾਰਡਰ ਏਰੀਏ ਤੋਂ ਡੀਆਈਜੀ ਬਾਰਡਰ ਜ਼ੋਨ ਸਾਹਿਬ ਤੋਂ ਇਨਫੋਰਮੇਸ਼ਨ ਸੀਗੀ ਕਿ ਦਿੱਲੀ ਤੋਂ ਇੱਕ ਟਰਾਂਸਪੋਰਟ ਨਗਰ ਤੋਂ ਬਹੁਤ ਹੀ ਵੱਡੀ ਕਨਸਾਈਨਮੈਂਟ ਜਿਹੜੀ ਆ, ਜਿਹੜੀ ਕਿ ਮੀਥੇਨੌਲ ਮਿਕਸ ਕੈਮੀਕਲ ਹੈਗਾ ਹੈ, ਜਿਹਦੇ ਰਾਹੀਂ ਜ਼ਹਿਰੀਲੀ ਸ਼ਰਾਬ ਅੱਗੇ ਵੀ ਜਿਹੜੀ ਆ ਉਹ ਬਣਾਈ ਜਾ ਸਕਦੀ ਸੀ, ਤੇ ਜੇਕਰ ਇਹ ਸ਼ਰਾਬ ਬਣਾਈ ਜਾਂਦੀ ਤੇ ਕਈ ਸੌ ਲੋਕਾਂ ਦੀ ਜਿਹੜੀ ਆ ਇਹਦਾ ਸੇਵਨ ਕਰਕੇ ਜਾਨ ਜਾ ਸਕਦੀ ਸੀ। ਤੇ ਅ, ਮਾਨਯੋਗ ਡੀਜੀਪੀ ਪੰਜਾਬ ਨੇ ਸਾਨੂੰ ਹੁਕਮ ਦਿੱਤਾ ਕਿ ਡੀਆਈਜੀ ਬਾਰਡਰ ਦੀ ਇਸ ਇਨਫੋਰਮੇਸ਼ਨ ਨੂੰ ਅੱਗੇ ਡਿਵੈਲਪ ਕੀਤਾ ਜਾਵੇ। ਤੇ ਅੱਜ ਐਸਪੀ ਡੀ ਪਟਿਆਲਾ ਗੁਰਬੰਸ ਬੈਂਸ, ਡੀਐਸਪੀ ਘਨੌਰ ਹਰਮਨ ਚੀਮਾ ਤੇ ਐਸਐਚਓ ਸ਼ੰਭੂ ਹਰਪ੍ਰੀਤ ਸਿੰਘ ਤੇ ਜਿਹੜੇ ਪਟਿਆਲਾ ਐਕਸਾਈਜ਼ ਡਿਪਾਰਟਮੈਂਟ ਦੀ ਟੀਮ ਆ, ਅਸੀਂ ਸਾਰਿਆਂ ਨੇ ਰਲ ਕੇ ਇੱਕ ਸਾਂਝੇ ਆਪਰੇਸ਼ਨ ਦੇ ਤਹਿਤ ਇੱਕ ਪੀਬੀ ਦਸ ਪੰਦਰਾਂ ਸੌ ਸਤੱਤਰ ਨੰਬਰ ਟਰੱਕ ਜਿਹੜਾ ਆ, ਇਹ ਰਾਉਂਡ ਅਪ ਕੀਤਾ ਆ, ਤੇ ਇਹਦੇ ਚੋਂ ਤਕਰੀਬਨ ਛੇ ਸੌ ਲੀਟਰ ਜਿਹੜੀ ਮੀਥੇਨੌਲ ਮਿਕਸ ਕੈਮੀਕਲ ਹੈਗਾ ਆ, ਉਹ ਅਸੀਂ ਬਰਾਮਦ ਕੀਤਾ ਹੈ। ਤੇ ਇਹ ਇੱਕ ਬਹੁਤ ਵੱਡੀ ਰਿਕਵਰੀ ਆ, ਕਿਉਂਕਿ ਜੇਕਰ ਇਹ ਕੈਮੀਕਲ ਅੱਗੇ ਆਪਣੇ ਡੈਸਟੀਨੇਸ਼ਨ ਤੱਕ ਪਹੁੰਚ ਜਾਂਦਾ ਤੇ ਇਹਦੇ ਰਾਹੀਂ ਜ਼ਹਿਰੀਲੀ ਸ਼ਰਾਬ ਬਣਾ ਕੇ ਤੇ ਜੇਕਰ ਉਹਨੂੰ ਵੇਚਿਆ ਜਾਂਦਾ ਤੇ ਆਮ ਲੋਕੀ ਜੇਕਰ ਉਹਦਾ ਸੇਵਨ ਕਰਦੇ ਤੇ ਕਈ ਸੌ ਲੋਕਾਂ ਦੀ ਮੌਤ ਹੋ ਸਕਦੀ ਸੀ। ਪਰ ਮਾਨਯੋਗ ਡੀਜੀਪੀ ਪੰਜਾਬ ਦੀ ਹਦਾਇਤਾਂ ਮੁਤਾਬਿਕ, ਮਾਨਯੋਗ ਸੀਐਮ ਪੰਜਾਬ ਦੀ ਹਦਾਇਤਾਂ ਮੁਤਾਬਿਕ ਅਸੀਂ ਇਮੀਡੀਏਟਲੀ ਜਿਹੜੀ ਸਵੇਰੇ ਸਾਡੇ ਕੋਲੇ ਇਨਪੁਟ ਆਈ ਸੀ, ਉਹਦੇ ਤੇ ਕੰਮ ਕੀਤਾ ਤੇ ਬਿਲਕੁਲ ਪ੍ਰੋਐਕਟਿਵਲੀ ਤੇ ਸਵਿਫਟਲੀ ਕੰਮ ਕਰਦੇ ਹੋਏ ਅਸੀਂ ਜਿਹੜੀ ਆ ਇਹ ਟਰੱਕ ਨੂੰ, ਇਹ ਦੇਖ ਸਕਦੇ ਹਾਂ ਆਪਾਂ, ਇਹ ਟਰੱਕ ਪਿੱਛੇ ਹੀ ਖੜਿਆ ਆ ਤੇ ਇਸ ਟਰੱਕ ਨੂੰ ਅਸੀਂ ਰਾਉਂਡ ਅਪ ਕਰਕੇ ਤੇ ਇਹਦੇ ਤੋਂ ਛੇ ਸੌ ਲੀਟਰ ਪਲੱਸ ਮੀਥੇਨੋਲ ਮਿਕਸ ਕੈਮੀਕਲ ਜਿਹੜਾ ਉਹ ਬਰਾਮਦ ਕੀਤਾ। ਤੇ ਕਾਫੀ ਆਪਾਂ ਦੇਖ ਸਕਦੇ ਹਾਂ ਕਿ ਸਵੇਰੇ ਜਿਹੜੀ ਇੱਕ ਹੂਚ ਟ੍ਰੈਜੇਡੀ ਉੱਥੇ ਅੰਮ੍ਰਿਤਸਰ ਏਰੀਏ 'ਚ ਹੋਈ ਸੀ ਤੇ ਉਸੇ ਦੀ ਲੜੀ 'ਚ ਅੱਗੇ ਅਸੀਂ ਇਹ ਰਿਕਵਰੀ ਕੀਤੀ ਤੇ ਇਹਦੇ ਰਾਹੀਂ ਕਾਫੀ ਵੱਡਾ ਜਿਹੜਾ ਜਾਨੀ ਮਾਲੀ ਨੁਕਸਾਨ ਸੀ ਉਹਨੂੰ ਟਾਲਿਆ।
ਸਰ, ਕਿੱਥੋਂ ਆ ਰਿਹਾ ਸੀ, ਕਿੱਥੇ ਜਾ ਰਿਹਾ ਸੀਗਾ?
ਦੇਖੋ, ਇਹ ਜਿੰਨੀ ਹੁਣ ਤੱਕ ਸਾਡੇ ਕੋਲ ਇਨਫੋਰਮੇਸ਼ਨ ਹੈ, ਇਹ ਕੰਸਾਈਨਮੈਂਟ ਜਿਹੜੀ ਆ ਇਹ ਦਿੱਲੀ ਤੋਂ ਤੁਰੀ ਸੀ, ਦਿੱਲੀ ਦੇ ਟਰਾਂਸਪੋਰਟ ਨਗਰ ਏਰੀਏ ਤੋਂ ਇਹ ਤੁਰੀ ਸੀ ਤੇ ਅੱਗੇ ਕਿੱਥੇ ਜਾਣੀ ਸੀ, ਕਿਹੜੇ ਜ਼ਿਲ੍ਹੇ 'ਚ ਜਾਣੀ ਸੀ ਤੇ ਅੱਗੇ ਇਹਦੀ ਕੀ ਕੀ ਦੁਰਵਰਤੋਂ ਹੋਣੀ ਸੀ, ਉਹ ਸਾਰਾ ਅਸੀਂ ਇਨਵੈਸਟੀਗੇਟ।
ਸਰ, ਕਿੰਨੇ ਕੁ ਬੰਦੇ ਇਹਦੇ ਚ ਇਨਵੋਲਵ
ਦੇਖੋ, ਅਸੀਂ ਹੁਣ ਮੌਕੇ ਤੇ ਜਿਹੜਾ ਇੱਕ ਬੰਦਾ ਅਰੈਸਟ ਕੀਤਾ ਹੈ ਤੇ ਅੱਗੇ ਅਸੀਂ ਸਾਰਾ ਕੁਝ ਇਹਦੇ 'ਚ ਵੇਰੀਫਾਈ।
ਸਰ, ਟਰੱਕ ਦੇ ਵਿੱਚ ਬਾਕਸ ਬਾਕਸ ਵਗੈਰਾ ਸੀ?
ਜੀ, ਇਹ ਟਰੱਕ ਦੇ ਅੰਦਰ ਕਈ ਪ੍ਰਕਾਰ ਦੇ ਹੋਰ ਚੀਜ਼ਾਂ ਦੇ ਵੀ ਬਾਕਸ ਹੈਗੇ ਆ ਤੇ ਉਹ ਜਿਵੇਂ ਇਲੈਕਟ੍ਰੋਨਿਕ ਆਈਟਮ ਵੀ ਹੈਗੇ ਆ ਤੇ ਬਿਲਕੁਲ ਹੀ ਅੰਦਰ ਲੁਕੋ ਕੇ ਜਿਹੜੇ ਆ ਤਿੰਨ ਤੋਂ ਚਾਰ ਡਰਮ ਜਿਹੜੇ ਸੀਗੇ ਤੇ ਡਰਮਾਂ ਦੇ ਅੰਦਰ ਇਹ ਮੀਥੇਨੋਲ ਮਿਕਸ ਕੈਮੀਕਲ ਸੀਗਾ। ਤੇ ਬੜੇ ਪ੍ਰੋਐਕਟਿਵਲੀ ਪਟਿਆਲਾ ਪੁਲਿਸ ਨੇ ਤੇ ਪਟਿਆਲੇ ਐਕਸਾਈਜ਼ ਦੀ ਟੀਮ ਨੇ ਜਿਹੜੀ ਸਾਨੂੰ ਇਨਫੋਰਮੇਸ਼ਨ ਡੀਆਈਜੀ ਬਾਰਡਰ ਜ਼ੋਨ ਤੋਂ ਆਈ ਸੀ, ਉਹਦੇ ਤੇ ਅਸੀਂ ਕੰਮ ਕੀਤਾ ਤੇ ਬਹੁਤ ਵੱਡੀ ਇੱਕ ਘਟਨਾ ਨੂੰ ਜਿਹੜਾ ਟਾਲਿਆ ਜਾ ਸਕਿਆ।